ਉਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਤੁਸੀਂ ਅੰਮ੍ਰਿਤਸਰ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ ਉਦੋਂ, ਤੁਸੀਂ ਬੇਅਦਬੀਆਂ ਨੂੰ ਲੈ ਕੇ ਦੋ ਹਜ਼ਾਰ ਸੋਲਾਂ ਚ ਅਕਾਲੀ ਦਲ ਛੱਡ ਦਿੱਤਾ, ਅਸਤੀਫਾ ਦੇ ਦਿੱਤਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਇਸ ਕਾਬਿਲ ਨਹੀਂ ਸਮਝਦੇ।
You are very right. ਮੈਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਸਾਡੇ ਪ੍ਰਧਾਨ ਸਾਹਿਬ ਵੱਲੋਂ, ਇਹ ਗਵਾਹ ਬੈਠੇ ਨੇ, ਪੀਏਸੀ ਵੱਲੋਂ ਵੀ, ਕਿ ਤੁਸੀਂ ਚੋਣ ਲੜੋ। ਮੇਰੇ ਹਾਲਾਤ ਦੋ ਹਜ਼ਾਰ ਅਠਾਰਾਂ 'ਚ ਮੈਂ ਬੜੀ ਵੱਡੀ ਫਾਈਨੈਂਸ਼ੀਅਲ ਸੱਟ ਖਾ ਲਈ ਸੀ। ਮੈਂ ਤਿੰਨ ਸਾਲ ਘਰੋਂ ਬਾਹਰ ਨਹੀਂ ਨਿਕਲਿਆ, ਬੈੱਡ ਤੋਂ ਨਹੀਂ ਉੱਠਿਆ। ਪਲੱਸ ਮੇਰੇ ਪਰਿਵਾਰਕ ਜ਼ਿੰਮੇਵਾਰੀਆਂ, ਮੈਂ ਅੱਜ ਇਕੱਲਾ ਹੀ ਪਰਿਵਾਰ ਦੀ ਪਾਲਣਾ ਕਰਨ ਵਾਲਾ, ਬੇਟਾ ਵੀ ਛੋਟਾ ਹੈ, ਬੇਟੀਆਂ ਵਿਆਹੁਣ ਵਾਲੀਆਂ ਅਜੇ। ਅਤੇ ਉਸ ਸੱਟ ਜਿਹੜੀ ਵੱਜੀ ਸੀ, ਫਿਜ਼ੀਕਲੀ ਵੀ ਮੈਂ ਖੇਚਲ ਬਹੁਤੀ ਉਨੀ ਜ਼ਿਆਦਾ ਨਹੀਂ ਕਰ ਸਕਦਾ। ਇਹ ਮੇਰੀਆਂ ਮਜਬੂਰੀਆਂ ਦਾ ਕਰਕੇ ਮੈਂ ਮਾਫੀ ਮੰਗੀ ਹੈ। ਵੈਸੇ ਹੁਕਮ ਮੈਨੂੰ ਹੀ ਹੋਇਆ ਸੀ ਇੱਥੋਂ ਲੜਨ ਲਈ ਅਤੇ ਮੈਂ ਮਾਫੀ ਮੰਗੀ ਸੀ ਕਿ ਮੈਂ ਨਹੀਂ, ਨਾ ਨਾ ਮੈਂ ਫਾਈਨੈਂਸ਼ੀਅਲੀ ਯੋਗਦਾਨ ਪਾ ਸਕਣਾ ਅਤੇ ਨਾ ਹੀ ਪਰਿਵਾਰਕ ਮੇਰੀਆਂ, ਮਤਲਬ ਤਿੰਨੇ ਗੱਲਾਂ ਦੇ ਕਰਕੇ ਮੈਂ ਮਾਫੀ ਮੰਗ ਕੇ ਪਿੱਛੇ ਹਟਿਆ।
ਕੋਈ ਪਾਰਟੀ ਨੂੰ ਫੰਡ ਨਹੀਂ ਮਿਲਦਾ, ਆਪਣੀ ਪਾਰਟੀ ਇੰਨੀ ਕਮਜ਼ੋਰ ਹੈ ਕਿ ਸਾਨੂੰ ਫੰਡ ਨਹੀਂ ਲੋਕ ਦਿੰਦੇ ਚੋਣ ਲੜਨ ਨੂੰ, ਕਿ ਸਾਰਾ ਕੈਂਡੀਡੇਟ ਉਮੀਦਵਾਰ ਜਿਹੜਾ ਉਹਨੂੰ ਆਪਣੇ ਫੰਡਾਂ ਦੇ ਨਿਰਭਰ ਰਹਿਣਾ ਪੈਂਦਾ।
ਨਹੀਂ, ਇਹ ਗੱਲ ਨਹੀਂ ਹੁੰਦੀ। ਆਮ ਆਦਮੀ ਪਾਰਟੀ ਵੱਲੋਂ ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨ ਲੜੀ ਸੀ ਮੈਂ, ਉਹਨਾਂ ਨੂੰ ਬੜੇ ਫੰਡ ਬਾਹਰੋਂ ਮਿਲੇ ਸੀ ਅਤੇ ਫਿਰ ਵੀ ਮੈਨੂੰ ਵਾਹਵਾ ਹੀ ਉੱਜੜਨਾ ਪਿਆ ਸੀ ਘਰੋਂ। ਮਤਲਬ ਘਰੋਂ ਵੀ ਕੁਛ ਨਾ ਕੁਛ ਲੈ ਕੇ ਚੱਲਣਾ ਪੈਂਦਾ ਹੈ। ਇਹ ਨਹੀਂ ਹੁੰਦਾ ਵੀ ਸਾਰੇ ਜਿਹੜਾ ਪੈਸਾ ਉਹ ਪਾਰਟੀ ਨੇ ਹੀ ਲਾਉਣਾ ਹੈ। ਪਾਰਟੀ ਯੋਗਦਾਨ ਪਾਉਂਦੀ ਆ, ਪਰ ਘਰੋਂ ਪਹਿਲਾਂ ਆਪਣੇ ਘਰੋਂ ਕੁਛ ਨਾ ਕੁਛ ਕਰਨਾ ਪੈਂਦਾ, ਲੈਣਾ ਪੈਂਦਾ।
ਸੰਧੂ ਸਾਹਿਬ, ਤੁਹਾਡੇ ਬਾਰੇ ਤਾਂ ਇਹ ਵੀ ਕਿਹਾ ਜਾਂਦਾ ਨਾ, ਜੇ ਤੁਸੀਂ ਤਰਨਜੀਤ ਸੰਧੂ ਨੂੰ ਕੋਈ ਟੱਕਰ ਦੇ ਸਕਦਾ ਤਾਂ ਉਪਕਾਰ ਸਿੰਘ ਸੰਧੂ ਹੀ ਦੇ ਸਕਦਾ,
Emaan Singh Mann ਵੀ ਠੀਕ ਹੈ।
ਸੰਧੂ ਨੂੰ ਟੱਕਰ ਸੰਧੂ ਹੀ ਦਊਗਾ,
ਮੈਂ ਨਾ ਚਰਨਜੀਤ ਸਿੰਘ ਜੀ,
ਕਿਉਂਕਿ ਸੰਧੂ ਬਨਾਮ ਸੰਧੂ ਹੋ ਜਾਂਦਾ। ਦੂਸਰੀ ਗੱਲ ਇਹ ਹੈ ਕਿ ਜੇ ਉਹਦੇ ਮਗਰ ਤੇਜਾ ਸਿੰਘ ਸਮੁੰਦਰੀ ਔਰ ਦੀਪਨ ਸਿੰਘ ਸਮੁੰਦਰੀ ਨੇ, ਤੁਹਾਡੇ ਮਗਰ ਵੀ ਹਰਮਿੰਦਰ ਸਿੰਘ ਸੰਧੂ ਹੈ ਔਰ
ਉਹ ਸੰਧੂਆਂ ਦਾ ਮੁੰਡਾ ਹੀ ਟੱਕਰ ਦਊਗਾ ਜਿਹੜਾ ਸੰਧੂ ਨੂੰ ਦਊਗਾ।
ਮੈਂ ਇੱਕ ਬੇਨਤੀ ਕੀ, ਮੈਂ ਮੈਂ ਪਹਿਲਾਂ ਹੀ ਸਹਿਮਤ ਹੋ ਗਿਆ ਸੀ।
ਇੱਕ ਬੜੀ ਵੱਡੀ।
ਮੈਂ ਸਿਰਫ ਗੱਲ ਕਰਨਾ ਕਿ ਮੈਂ ਫਿਜ਼ੀਕਲੀ ਵੀ ਤੇ ਦੋ ਤਿੰਨ ਘੰਟਿਆਂ ਤੋਂ ਵੱਧ ਨਹੀਂ, ਮਤਲਬ ਥਕਾਵਟ ਹੋ ਜਾਂਦੀ ਆ, ਮੈਂ ਵਰਕ ਨਹੀਂ ਕਰ ਸਕਦਾ।
ਸਾਹਮਣੇ ਦੇਖੇ ਸਰ,
ਆ ਪਰਸੋਂ ਉੱਥੇ ਧਰਨੇ 'ਤੇ ਦੋ ਤਿੰਨ ਘੰਟੇ ਬੈਠ ਕੇ ਅਤੇ ਮੁੜ ਕੇ ਆ ਕੇ ਮੈਂ ਘਰ ਸੁੱਤਾ ਰਿਹਾ, ਮਤਲਬ ਉਹਨਾਂ ਸਟੈਮਿਨਾ
ਚਿਹਰਾ ਹੋਣਾ ਚਾਹੀਦਾ ਜੀ। ਮਾਨ ਸਾਹਿਬ ਨੇ ਤੇ ਜੇਲ੍ਹ ਦੇ ਅੰਦਰੋਂ ਚੋਣ ਲੜ ਲਈ ਸੀ
ਨਹੀਂ। ਚਲੋ ਠੀਕ ਹੈ, ਉਦੋਂ ਹਾਲਾਤ ਉਸ ਵੇਲੇ ਜਦੋਂ ਮਾਨ ਸਾਹਿਬ ਨੇ ਚੋਣ ਲੜੀ ਸੀ, ਉਦੋਂ ਦੇ ਹਾਲਾਤ ਅਤੇ ਅੱਜ ਦੇ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਤੇ ਜਿੱਤ ਵੀ ਗਏ ਸੀ।
ਔਰ ਉਹ ਸਾਰੀ ਸਾਰੀ ਕੌਮ ਹੀ ਉਦੋਂ ਇੱਕ ਝੰਡੇ ਦੇ ਥੱਲੇ ਇਕੱਠੀ ਹੋਈ ਸੀ, ਅੱਜ ਬਿਖਰੀ ਹੋਈ ਆ।
ਇਹ ਮਾਨ ਸਾਹਿਬ ਦਾ ਬੜਾ ਸਤਿਕਾਰ ਕਰਦੇ ਨੇ ਲੋਕ।
ਅਤੇ ਆਪਾਂ ਮੈਂ ਮੇਰੀ ਬੇਨਤੀ ਹੈ ਕਿ ਮੈਨੂੰ ਨਾ ਨਹੀਂ ਕਿ ਮੈਨੂੰ ਤਾਂ ਜੋ
ਜਿਮਨੀ ਚੋਣ ਮਾਨ ਸਾਹਿਬ ਨੇ ਵੀ ਜਿੱਤੀ ਹੈ ਜੀ ਐਤਕੀ, ਉਹ ਮਾਨ ਨੂੰ ਹਰਾ ਕੇ ਮਾਨ ਨੇ ਜਿੱਤੀ ਹੈ ਜੀ, ਤੇ ਉਹੀ ਸੰਧੂ ਨੂੰ ਹਰਾ ਕੇ ਸੰਧੂ ਵੀ ਜਿੱਤ ਸਕਦਾ।
ਮੈਂ ਬੜਾ ਸਪਸ਼ਟ ਮੈਂ ਬੜਾ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਇੱਕ ਅੱਧਾ ਪੱਖ ਵੀ ਠੀਕ ਹੋਵੇ ਤਾਂ ਤਾਂ ਵੀ ਕਰ ਲੈਂਦਾ।
ਚਲੋ ਖੈਰ,
ਮੇਰੇ ਤਿੰਨੇ ਪੱਖ ਹੀ ਕਮਜ਼ੋਰ ਨੇ।
ਸੰਧੂ ਸਾਹਿਬ,
ਚਲੋ ਆਪਾਂ ਗੱਲ ਕਰਦੇ ਨੇ,
ਹਾਂਜੀ,
ਇਹ ਦੱਸੋ ਬਈ
ਗੱਲ ਕਰਦੇ ਜੀ ਸੰਧੂ ਗੱਲ ਕਰ ਤੁਸੀਂ ਗੱਲ
ਲੋਕੀ ਮਗਰ ਮਗਰ ਫਿਰਦੇ ਆ ਲੜਨ ਲਈ, ਲੋਕੀ ਲੜਨ ਲਈ ਕਹਿੰਦੇ ਜੀ ਸਾਨੂੰ ਲੜਾਓ, ਮੈਂ ਤੇ ਆਪ।
ਤੁਸੀਂ ਇਮਾਨ ਸਿੰਘ ਹੋਰਾਂ ਦਾ ਨਾਮ ਲਿਆ ਵਾ, ਤਰਨਜੀਤ ਸੰਧੂ ਔਰ ਇਮਾਨ ਸਿੰਘ ਦੀ ਆਪਸ ਚ ਕਿੱਦਾਂ, ਮਤਲਬ ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਦੋਵਾਂ ਨੂੰ?
ਹਾਂਜੀ, ਕਿਉਂ ਜੀ, ਕਿਸ ਤਰ੍ਹਾਂ ਨਹੀਂ? ਸਾਡੀ ਆਪਣੀ ਪਾਰਟੀ ਦਾ ਚਿਹਰਾ, ਉਹ ਦੇਸ਼ ਦਾ, ਉਹ ਤੇ ਉਹ ਤੇ ਇੱਕ ਤਰ੍ਹਾਂ ਦਾ ਮੈਂ ਹੁਣ ਕਹਿਣ ਡਿਆ ਵੀ ਗੱਲ ਤੇ ਵੀ ਆਪਣੇ ਦਾਦੇ ਦੀ ਕੁਰਬਾਨੀ ਨੂੰ ਰੋਲਣ ਲੱਗਾ, ਉਹਨੂੰ ਅਸੀਂ ਕਿਸ ਤਰ੍ਹਾਂ ਦੇਖਣਾ?
ਇਹ ਜਿੰਨਾ ਚਿਰ ਅਕਾਲੀ ਤੁਸੀਂ ਵੀ ਅਕਾਲੀ ਦਲ ਚ ਰਹੇ ਹੋ, ਬੀਜੇਪੀ ਦੇ ਨਾਲ ਇਕੱਠੇ ਬਹਿ ਕੇ ਆਪਾਂ ਸਾਰਾ ਕੁਝ ਖਾਂਦੇ ਪੀਂਦੇ ਰਹੇ ਹਾਂ, ਉਦੋਂ ਆਪਾਂ ਨੂੰ ਉਹ ਚਿਹਰੇ ਨਜ਼ਰ ਨਹੀਂ ਆਏ ਕਿ ਇਹਨਾਂ ਨੇ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਨਹੀਂ ਮੰਨਿਆ, ਮੰਨਣ ਦੇ ਦਰਜਾ ਦੇਣ ਦੇ ਲਈ।
ਅਸੀਂ ਆਪਣਾ ਉਮੀਦਵਾਰ ਵੇਖਣਾ। ਹੂੰ ਹਾਂਜੀ, ਕਿਹੜੇ ਚਿਹਰੇ? ਨਹੀਂ, ਤੁਸੀਂ Amritsar 'ਚ ਨਹੀਂ ਰਹੇ?
ਨਹੀਂ ਨਹੀਂ ਨਹੀਂ, ਮੈਂ ਰਿਹਾ ਜੀ, ਮੈਂ ਮੇਰੇ ਮੇਰਾ ਉਸ ਪਾਰਟੀ ਨਾਲ ਗੱਠਜੋੜ ਤੇ ਨਹੀਂ ਲੜ ਰਿਹਾ, ਤੁਹਾਡਾ ਤਾਂ ਉਸ ਪਾਰਟੀ ਨਾਲ ਗੱਠਜੋੜ ਰਿਹਾ ਨਾ ਜੀ।
ਇੱਕ ਮੈਂ ਮੈਂ ਜਵਾਬ ਦੇਣਾ ਨਾ, ਤੁਸੀਂ ਕੁਐਸਚਨ ਦੇ ਕਰਕੇ ਤਾਂ ਉਹਦਾ ਜਵਾਬ ਲਵੋ।
ਹਾਂਜੀ,
ਮੈਂ ਹਮੇਸ਼ਾ ਹੀ ਵਿਰੋਧਤਾ ਕੀਤੀ ਸੀ। ਮੈਂ ਰਹੇ ਤਾਂ ਕਿਹਾ ਉਸ ਵੇਲੇ ਤੁਸੀਂ ਹੈਗੇ ਸੀ ਤੇ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆ ਮੈਂ ਧਰਨੇ ਦਿੰਦਾ ਰਿਹਾ।
ਹਾਂਜੀ,
ਮੈਂ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਸੀ, ਮੈਂ ਫੇਸਬੁੱਕ 'ਤੇ ਉਹ ਪਾਈ ਸੀ, ਬੜਾ ਵੱਡਾ ਕਮੈਂਟ ਪਾਇਆ ਸੀ। ਫਿਰ ਮੈਂ ਬਹਿਬਲ ਕਲਾਂ ਗੋਲੀकांਡ 'ਚ ਮੈਂ ਅਸਤੀਫਾ ਦਿੱਤਾ ਚੇਅਰਮੈਨੀ ਤੋਂ। ਅਜੇ ਮੈਨੂੰ ਚਾਰ ਮਹੀਨੇ ਹੋਏ ਸੀ ਚੇਅਰਮੈਨ ਬਣੇ ਨੂੰ ਤੇ ਮੈਂ ਢਾਈ ਸਾਲ ਹੋਰ ਰਹਿਣਾ ਸੀ। ਕੋਈ ਹੋਰ ਬੰਦਾ ਮੇਰੇ ਲੈਵਲ ਦੇ ਨੇ ਕਿਸੇ ਨੇ ਅਸਤੀਫਾ ਦਿੱਤਾ ਹੋਵੇ ਤਾਂ ਦੱਸ ਦਿਓ। ਮੈਂ ਹਮੇਸ਼ਾ ਹੀ ਗਲਤ ਦਾ ਵਿਰੋਧ ਕੀਤਾ। ਜਸਪਾਲ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਸਾਂ ਗੁਰਦਾਸਪੁਰ, ਜਸਪਾਲ ਸਿੰਘ ਨੂੰ ਜਦੋਂ ਸ਼ਹੀਦ ਕੀਤਾ ਗਿਆ ਸੀ, ਮੈਂ ਉਦੋਂ ਵੀ ਡਟ ਕੇ ਵਿਰੋਧ ਦੇ ਵਿੱਚ ਬੋਲਿਆ ਸਾਂ। ਮੈਂ ਹਮੇਸ਼ਾ ਹੀ ਜਿਹੜੀ ਗਲਤ ਗੱਲ ਹੈ ਉਹਦਾ ਵਿਰੋਧ ਕਰਦਾ ਰਿਹਾ, ਧਰਨੇ ਵੀ ਲਾਉਂਦਾ ਰਿਹਾ, ਸਭ ਕੁਝ ਕਰਦਾ ਰਿਹਾ।
ਚਲੋ ਪਾਰਟੀ ਦੇ ਨਾਲ ਗੱਠਜੋੜ ਨਹੀਂ ਹੋ ਸਕਦਾ, ਰਿਸ਼ਤੇ ਕੀਤੇ ਜਾ ਸਕਦੇ ਆ,
ਅੱਛਾ, ਅਕਸਰ ਕਿਹਾ ਜਾਂਦਾ ਹੈ ਜੀ ਕਿ
ਹਾਂਜੀ,
ਰਿਸ਼ਤੇ ਕੀਤੇ ਜਾ ਸਕਦੇ, ਰਿਸ਼ਤਿਆਂ ਦੀ ਬੜੀ ਗੂੜ੍ਹੀ ਨੇੜਤਾ ਬਣਾਈ ਜਾਂਦੀ ਆ ਜਿਹੜੇ ਲੀਡਰਾਂ ਵੱਲੋਂ।
ਕਿਸ ਤਰ੍ਹਾਂ ਰਿਸ਼ਤੇ, ਕਿਸ ਤਰ੍ਹਾਂ?
ਆਪਣੇ ਰਿਸ਼ਤੇ ਜਿਹੜੇ ਨੇ ਆਪਸ ਦੇ ਵਿੱਚ, ਧੀਆਂ ਪੁੱਤ ਦੇ ਜਿਹੜੇ ਰਿਸ਼ਤੇ ਨੇ, ਪਾਰਟੀਆਂ ਦੇ ਲੀਡਰ ਦੂਜੇ ਲੀਡਰਾਂ ਨਾਲ ਕਰਦੇ ਨੇ।
ਉਹ ਤੇ ਕਰਨ ਵਾਲਿਆਂ ਨੂੰ ਪੁੱਛੋ ਨਾ, ਜਿਹੜੇ ਕਰ ਰਹੇ ਉਹਨਾਂ ਨੂੰ ਪੁੱਛੋ, ਉਹਦਾ ਅਸੀਂ ਜਵਾਬ ਕੀ ਦੇਣਾ ਹੈ? ਜਿਹੜੇ ਕਰਦੇ ਉਹਨਾਂ ਨੂੰ ਪੁੱਛੋ। ਵੇਖੋ, ਮੈਂ ਮੈਂ ਇੱਕ ਤੁਸੀਂ ਗੱਲ ਕੀਤੀ ਨਾ ਅਕਾਲੀ ਦਲ ਦੀ, ਬੀਜੇ ਮੈਂ ਜੰਮਿਆ ਅਕਾਲੀ ਹਾਂ, ਅਕਾਲੀ ਹੀ ਰਹਿਣਾ, ਅਕਾਲੀ ਹੀ ਮਰਨਾ ਤੇ ਅਕਾਲੀ ਦਲ ਦੇ ਵਿੱਚ ਸਾਂ।
ਅੱਛਾ ਸੰਧੂ ਸਾਹਿਬ।
ਪਰ ਆਮ ਆਦਮੀ ਪਾਰਟੀ 'ਚ ਚਲੇ ਗਏ ਸੀ ਉਦੋਂ, ਆਮ ਆਦਮੀ ਪਾਰਟੀ 'ਚ।
ਹਾਂਜੀ, ਆਮ ਆਦਮੀ ਪਾਰਟੀ ਦਾ ਫਤੂਰ ਮੇਰੇ ਸਮੇਤ ਐਨ ਆਰ ਆਈਜ਼ ਨੇ ਵੀ ਬੜਾ ਪੈਸਾ ਲਾ ਦਿੱਤਾ ਸੀ। ਉਦੋਂ ਸਾਰਿਆਂ ਨੂੰ ਇਹ ਸੀ ਕਿ ਇਹ ਬੜਾ ਵੱਡਾ ਇਨਕਲਾਬ ਲਿਆਉਣ ਲੱਗੇ। ਮੈਂ ਮਤਲਬ ਇੱਕ ਮੇਰੀ ਗੱਲ ਜਿਹੜੀ ਆ ਨਾ, ਉਹ ਕਦੀ ਵੀ ਉਹ ਨਹੀਂ ਹੋਊਗੀ ਵੀ ਅੰਦਰੋਂ ਹੋਰ ਤੇ ਬਾਹਰੋਂ ਹੋਰ। ਮੈਨੂੰ ਖੁਦ ਨੂੰ ਵੀ ਬੜਾ ਸੀ ਕਿ ਬੜਾ ਵੱਡਾ ਇਨਕਲਾਬ ਕੇਜਰੀਵਾਲ ਸਾਹਿਬ ਨੇ ਲੈ ਆਉਣਾ, ਜਿਸ ਤਰ੍ਹਾਂ ਦਾ ਉਹਨਾਂ ਦੇ ਉਹ ਗੱਲਾਂ ਕੀਤੀਆਂ ਜਾ ਰਹੀਆਂ ਸੀ। ਅਤੇ ਮੈਨੂੰ ਆਮ ਆਦਮੀ ਪਾਰਟੀ ਨੇ ਵੀ ਆ ਹਵਾਰਾ ਕਮੇਟੀ ਵਾਲੇ ਬਲਜਿੰਦਰ ਸਿੰਘ ਜੀ ਇੱਥੇ ਰਹਿੰਦੇ ਆ, ਮੈਂ ਕਿਸੇ ਕੋਲ ਟਿਕਟ ਲੈਣ ਨਹੀਂ ਗਿਆ। ਇੱਕ ਤੁਹਾਡੀ ਜਾਣਕਾਰੀ ਲਈ, ਜੋ ਕੁਛ ਵੀ ਮੈਨੂੰ ਜ਼ਿਲ੍ਹਾ ਪ੍ਰਧਾਨਗੀ, ਚੇਅਰਮੈਨੀ ਕੁਛ ਵੀ ਮਿਲਿਆ, ਮੈਂ ਕਿਸੇ ਦੇ ਕੋਲ ਆਪ ਨਹੀਂ ਗਿਆ ਲੈਣ ਦੇ ਲਈ। ਮੈਂ ਪ੍ਰੋਫੈਸਰ ਬਲਜਿੰਦਰ ਸਿੰਘ ਨੂੰ ਮਿਲਣ ਗਿਆ, ਬੈਠੇ ਸਾਂ, ਵਾਸ਼ਰੂਮ 'ਚ ਗਿਆ, ਸੰਜੇ ਸਿੰਘ ਦਾ ਮੈਨੂੰ ਫੋਨ ਆਇਆ ਵੀ ਸੰਧੂ ਜੀ ਆਪਕੋ ਐਮ ਪੀ ਕੇ ਇਲੈਕਸ਼ਨ ਲੜਨੀ ਹੈ। ਮੈਂ ਉਹਨੂੰ ਜਵਾਬ ਦਿੱਤਾ ਠੋਕ ਕੇ ਵੀ ਮੇਰੀ ਸਮਰੱਥਾ ਨਹੀਂ, ਮੈਂ ਨਹੀਂ ਲੜ ਸਕਦਾ, ਪੰਦਰਾਂ ਦਿਨ ਨੇ ਤਾਂ ਨਾ ਹੀ ਮੈਂ ਏਡੀ ਵੱਡੀ ਲੜਾਈ ਲੜ ਸਕਦਾ। ਨਹੀਂ, ਆਪ ਐਸੇ ਕਰੋ, ਆਪ ਸੋਚ ਲਓ, ਇੱਕ ਘੰਟੇ ਤੱਕ ਫੋਨ ਕਰਦੇ ਹਾਂ। ਮੈਂ ਬਾਹਰ ਆ ਕੇ ਬਲਜਿੰਦਰ ਸਿੰਘ ਹੋਣਾ ਨਾਲ ਗੱਲ ਕੀਤੀ, ਪ੍ਰੋਫੈਸਰ ਸਾਹਿਬ ਨਾਲ, ਅਤੇ ਉਹ ਕਹਿੰਦੇ ਸੰਧੂ ਸਾਹਿਬ ਨਹੀਂ, ਇਹੋ ਜਿਹੀ ਤੋਂ ਲੈਵਲ ਤੋਂ ਨਾ ਨਹੀਂ ਕਰੀਦੀ ਹੁੰਦੀ, ਬੰਦੇ ਦਾ ਸਟੇਟਸ ਬਣ ਜਾਂਦਾ, ਜਿੱਤੋਗੇ ਨਾ ਚਲੋ ਸਟੇਟਸ ਬਣਦਾ। ਚਲੋ ਮੈਂ ਉਹਨਾਂ ਨਾਲ ਸਹਿਮਤ ਹੋ ਕੇ ਅਤੇ ਮੈਂ ਹਾਂ ਕਰਤੀ। ਉਹ ਇਸ ਹਿਸਾਬ ਨਾਲ ਲੜੀ ਸੀ ਇਵੇਂ।
ਸਾਰਾ ਸੋਸ਼ਲ ਮੀਡੀਆ ਇਹ ਸਾਨੂੰ ਸੰਗਰੂਰ ਸਾਹਿਬ ਦੀ ਸੀਟ ਜਿੱਤਣ ਤੋਂ ਬਾਅਦ 'ਚ ਥੋੜ੍ਹਾ ਜਿਹਾ ਵਿਖਾਉਣ ਲੱਗਾ ਹੈ ਅਤੇ ਅਸੀਂ ਇਸ ਕਰਕੇ ਧੰਨਵਾਦ ਕਰਦੇ ਹਾਂ। ਮੇਰੇ ਨਾਲ ਬਾਬਾ ਬਲਵੰਤ ਸਿੰਘ ਗੋਪਾਲਾ ਜੀ, ਜਿਹੜੇ ਸਾਡੇ ਮਾਝੇ ਤੋਂ
ਨਹੀਂ, ਅਸੀਂ ਉਦੋਂ ਵੀ ਦਿਖਾਉਂਦੇ ਜਦੋਂ ਤੁਸੀਂ ਪੰਜ ਹਜ਼ਾਰ ਵੋਟ ਤੇ ਮਾਰਜਨ ਤੇ ਖੜੇ ਹੁੰਦੇ ਜੋ, ਅਸੀਂ ਉਦੋਂ ਵੀ ਦਿਖਾਉਂਦੇ, ਕਦੀ ਆਪਾਂ ਰੋਕਿਆ ਨਹੀਂ ਆਪਾਂ।
ਜਿਹੜੇ, ਹਾਂ, ਮੈਂ ਮੈਂ ਉਹਨਾਂ ਉਹਨਾਂ ਨੂੰ ਉਹਨਾਂ ਨੂੰ
ਅਸੀਂ ਭੱਜਦੇ ਨਹੀਂ ਸਾਂ, ਅਸੀਂ ਭਾਵੇਂ ਦੋ ਹਜ਼ਾਰ ਵੋਟ ਲਈਏ ਤਾਂ ਅਸੀਂ
ਹਾਂ, ਨਹੀਂ ਨਹੀਂ, ਆਪਾਂ ਨਹੀਂ ਕਹਿੰਦੇ ਵੀ
ਉਹਨਾਂ ਨੂੰ
ਭੱਜਦੇ ਨਹੀਂ।
ਆਪਾਂ ਇਸ ਚੀਜ਼ ਨੂੰ ਲਲਕਾਰਦੇ।
ਉਹ ਉਹਨਾਂ ਨੂੰ ਸਰਦਾਰ ਚਰਨਜੀਤ ਸਿੰਘ, ਤੁਸੀਂ ਤੁਹਾਨੂੰ ਕਦੀ ਵੀ ਅੱਖੋਂ ਔਖੇ ਨਹੀਂ ਪਰੋਖੇ ਨਹੀਂ ਕੀਤਾ ਸਾਡੀ ਪਾਰਟੀ ਨੇ, ਕਿਉਂਕਿ ਇਹ ਖੇਤਰੀ ਪਾਰਟੀ ਅਸਲ ਵਿੱਚ ਅਤੇ ਇੱਕ ਪੰਗਤ ਅਤੇ ਇੱਕ ਸੰਗਤ ਦੀ ਗੱਲ ਕਰਦੀ ਹੈ। ਇਹਦੇ ਵਿੱਚ ਤਾਂ ਕੋਈ ਐਸ ਸੀ ਬੀ ਸੀ ਵਿੰਗ ਵੀ ਨਹੀਂ ਹੈਗਾ, ਇਹ ਤਾਂ ਨਿਰੋਲ ਮੀਰੀ ਅਤੇ ਪੀਰੀ ਦੀ ਤਰਜਮਾਨੀ ਕਰਦੀ ਹੈ। ਸੋ ਇਸ ਕਰਕੇ ਮੈਂ ਜਿਹੜੇ ਸਾਡੇ ਇੱਥੋਂ ਧਾਰਮਿਕ ਵਿੰਗ ਦੇ ਬੁਲਾਰੇ ਨੇ ਮਾਝੇ ਤੋਂ, ਬਾਬਾ ਬਲਵੰਤ ਸਿੰਘ ਜੀ ਗੋਪਾਲਾ, ਜਸਬੀਰ ਸਿੰਘ ਬਚੜੇ, ਸੰਧੂ ਸਾਹਿਬ ਨੇ ਦੱਸਿਆ, ਪ੍ਰਤਾਪਪੁਰ ਸਾਹਿਬ, ਨੰਗਲ ਸਾਹਿਬ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ ਬਰਾੜ, ਚਮਕੌਰ ਸਿੰਘ ਜੀ ਬਲੇਰ ਅਤੇ ਜਗਤਾਰ ਸਿੰਘ ਬਲੇਰ, ਸਾਰੇ ਜਾਣੇ ਅਸੀਂ ਇੱਥੇ ਅੱਜ ਸਰਦਾਰ ਉਪਕਾਰ ਸਿੰਘ ਸੰਧੂ ਜੀ ਨੇ ਜਿਹੜਾ ਉਪਰਾਲਾ ਇਸ ਕਰਕੇ ਕੀਤਾ ਹੈ ਕਿ ਇਹ ਤੁਸੀਂ ਜ਼ਿਕਰ ਕਰ ਰਹੇ ਸੀ ਆਪਣੀ ਗੱਲ ਦੇ ਵਿੱਚ ਕਿ ਪੈਰਾਸ਼ੂਟ ਦੇ ਰਾਹੀਂ ਜਿਹੜੇ ਕੈਂਡੀਡੇਟ ਉਤਾਰੇ ਜਾਂਦੇ ਆ, ਤਰਨਜੀਤ ਸਿੰਘ ਸੰਧੂ ਦੀ ਗੱਲ ਚੱਲੀ ਹੈ ਤੇ ਨਾਲ ਤੁਸੀਂ ਉਹਦਾ ਕੰਪੈਰੀਜ਼ਨ ਕੀਤਾ ਹੈ ਸਰਦਾਰ emaan Singh Mann ਦੇ ਨਾਲ। ਇੱਕ ਤਾਂ ਪਹਿਲੀ ਗੱਲ ਉਹਨਾਂ ਦੀ ਰਿਹਾਇਸ਼ ਇੱਥੇ ਆ ਤੇ ਦੂਜੀ ਗੱਲ ਇਹ ਆ ਕਿ ਉਹਨਾਂ ਨੂੰ ਜਿਹੜੇ ਲੈ ਕੇ ਆ ਰਹੇ ਆ ਉਹ ਇੱਥੋਂ ਦੇ ਵਸਨੀਕ ਨੇ ਤੇ ਸਾਡੀ ਪਾਰਟੀ ਦੇ ਲੀਡਰ ਨੇ। ਦੂਜੀ ਗੱਲ ਇਹ ਆਉਣ ਤਾਂ ਲੱਗੇ ਆ ਕਿ ਇੱਥੋਂ ਦੇ ਲੋਕਾਂ ਦੀ ਮੰਗ ਹੈ। ਜਿਹੜਾ Amritsar ਜ਼ਿਲ੍ਹਾ ਹੈ ਇਹ ਨਿਰੋਲ ਸ੍ਰੀ ਅਕਾਲ ਤਖਤ, ਸਾਡਾ ਤਖਤ ਵੀ ਇੱਥੇ ਆ ਤੇ ਸਾਡਾ ਹਰਿਮੰਦਰ ਸਾਹਿਬ ਵੀ ਇੱਥੇ ਆ, ਤੇ ਇੱਥੇ ਦੇ ਲੋਕਾਂ ਦੀ ਮੰਗ ਹੈ ਕਿ ਸਾਨੂੰ ਨਿਰੋਲ ਚਿਹਰਾ ਦਿਓ ਪੰਥਕ, ਜਿਹੜਾ ਸਾਡੀ ਤਰਜਮਾਨੀ ਕਰ ਸਕੇ। ਤੇ ਉਹ ਬੜੇ ਲੰਮੇ ਸਮੇਂ ਤੋਂ ਗੈਪ ਪਿਆ ਰਿਹਾ Amritsar ਦੇ ਵਿੱਚ, ਆਪੋ ਆਪ ਉਤਰੀਆਂ ਚੱਲੀਆਂ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪਾਰਟੀ ਦੇ ਵਿੱਚੋਂ ਅਨਿਲ ਜੋਸ਼ੀ ਜੀ ਜਿਹੜੇ ਆ ਉਹ ਕੈਂਡੀਡੇਟ ਬਣ ਕੇ ਆ ਰਹੇ, ਜਿਹੜੇ ਸੰਭਾਵੀ ਉਮੀਦਵਾਰ ਨੇ। ਤੇ ਜਿਹੜਾ ਸੰਧੂ ਸਾਹਿਬ ਤਰਨਜੀਤ ਤਰਨਜੀਤ ਸਿੰਘ ਸੰਧੂ ਦੀ ਗੱਲ ਕੀਤੀ ਹੈ, ਉਹ ਤਾਂ ਸਾਡੀ ਹਮਦਰਦੀ ਜਿਸ ਤਰੀਕੇ ਨਾਲ ਪਿੱਛੇ ਅਸੀਂ ਬਿਆਨ ਦਿੱਤਾ ਸੀ ਸੁਖਪਾਲ ਸਿੰਘ ਖਹਿਰੇ ਵਾਸਤੇ ਕਿ ਭਾਈ ਤੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਤਾਂ ਕਰਦਾ ਹੈ, ਪਰ ਜਿਹੜੀ ਪਾਰਟੀ ਤੁਹਾਨੂੰ ਰਿਪਰੈਜ਼ੈਂਟ ਕਰਦੀ ਆ ਉਹ ਸਿੱਖਾਂ ਦੀ ਕਾਤਲ ਜਮਾਤ ਹੈ। ਉਹਨਾਂ ਨੇ ਸਾਡੀਆਂ ਬੀਬੀਆਂ ਨੂੰ ਟਾਇਰ ਪਾ ਪਾ ਕੇ ਸਾੜਿਆ ਤੇ ਸਾਡੀ ਨਸਲਕੁਸ਼ੀ ਕੀਤੀ ਹੈ, ਸਿੱਧੇ ਤੌਰ 'ਤੇ ਜਿਹੜਾ ਉਹਨਾਂ ਨੇ ਸਾਡਾ ਕਤਲ ਕੀਤਾ ਹੈ। ਸੋ ਇਹ ਉਸ ਤੋਂ ਬਾਅਦ ਤਰਨਜੀਤ ਸਿੰਘ ਸੰਧੂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਤੁਹਾਡਾ ਪਿਛੋਕੜ ਜਿਹੜਾ ਜਿਹੜਾ ਕੰਪਲੈਕਸ ਦੇ ਅੰਦਰ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੈ, ਇਹ ਕੁਰਬਾਨੀ ਬਹੁਤ ਵੱਡੀ ਤੋਂ ਬਾਅਦ 'ਚ ਉਹਨਾਂ ਦੀ ਯਾਦਗਾਰ ਬਣੀ ਹੈ। ਤੇ ਜਿਹੜੀ ਪਾਰਟੀ ਦੇ ਵਿੱਚ ਉਹ ਅੱਜ ਗਏ ਹੈ, ਦੁੱਖ ਸਾਨੂੰ ਇਕੱਲਿਆਂ ਨੂੰ ਨਹੀਂ, ਪੂਰੇ ਪੰਥ ਨੂੰ, ਭਾਵੇਂ ਪੰਜਾਬ ਦੇ ਵਿੱਚ ਹੈ ਤੇ ਭਾਵੇਂ ਵਲਾਇਤ ਦੇ ਵਿੱਚ ਸਾਰੇ ਰਹਿੰਦੇ ਆ, ਉਹਨਾਂ ਨੂੰ ਦੁੱਖ ਹੈ ਕਿ ਸਾਡੇ ਪੁਰਖੇ ਜਿਹੜੇ ਆ ਕਿ ਉਹਨਾਂ ਦੀਆਂ ਕੁਰਬਾਨੀਆਂ ਨੂੰ ਉਹਨਾਂ ਦੇ ਬੱਚੇ ਇਸ ਤਰੀਕੇ ਨਾਲ ਪੈਰਾਂ ਦੇ ਵਿੱਚ ਰੋਲ ਦੇਣਗੇ। ਸੋ ਜਿੱਥੇ ਸਾਡੀ ਜਿਹੜੀ ਇਹ ਸਿਧਾਂਤ ਹੈ ਸਾਡਾ ਮੀਰੀ ਤੇ ਪੀਰੀ ਦਾ, ਜੇ ਉਹਨਾਂ ਨੇ ਔਰੰਗਜ਼ੇਬ ਨੂੰ ਯਾਦ ਰੱਖਿਆ ਹੈ ਤੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਇਹ ਇਹ ਦਿਨ ਤੇ ਰਾਤ ਤੇ ਸੱਚ ਤੇ ਝੂਠ, ਮੌਤ ਤੇ ਜ਼ਿੰਦਗੀ, ਹਰ ਇੱਕ ਚੀਜ਼ ਦੇ ਦੋ ਪਹਿਲੂ ਆ। ਉਸੇ ਕੜੀ ਨਾਲ ਜੋੜੋਗੇ ਤੁਸੀਂ ਤੇ ਜਦੋਂ ਇਹ ਸਰੋਵਰ ਪੂਰਿਆ ਜਾ ਜਾ ਰਿਹਾ ਸੀ ਤੇ ਉਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਆਣ ਕੇ ਉਹਨਾਂ ਨੂੰ ਮੂੰਹ ਦਾ ਜਵਾਬ ਦਿੱਤਾ। ਸੋ ਜੇ ਅਸੀਂ ਉਹਨਾਂ ਨੂੰ ਦੁਸ਼ਮਣਾਂ ਨੂੰ ਆਪਣੇ ਕੌਮ ਦਿਆਂ ਨੂੰ ਯਾਦ ਰੱਖਦੇ ਹਾਂ ਤੇ ਅਸੀਂ ਆਪਣੇ ਸੂਰਬੀਰ ਯੋਧਿਆਂ ਦੀਆਂ ਯਾਦਾਂ ਵੀ ਬਣਾਉਂਦੇ ਹਾਂ। ਹੁਣ ਜਿੱਥੇ ਇਹ ਸਮੁੰਦਰੀ ਹਾਲ ਬਣਿਆ ਹੈ, ਉਹਦੇ ਨਾਲ ਕੀ ਇੱਕ ਤਖਤੀ ਇਹਨਾਂ ਤੋਂ ਤਰਨਜੀਤ ਸਿੰਘ ਸੰਧੂ ਤੋਂ ਬਾਅਦ 'ਚ ਇਹ ਲੱਗੂਗੀ ਕਿ ਉਹਨਾਂ ਦਾ ਪੋਤਰਾ ਜਿਹੜਾ ਉਹ ਗਦਾਰੀ ਕਰ ਗਿਆ ਸੀ ਕੌਮ ਨਾਲ? ਸੋ ਇਹ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਭਰਾਵਾਂ ਨੂੰ ਅਵੇਅਰ ਕਰਨ ਵਾਸਤੇ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਕਰਦੇ ਹਾਂ ਕਿ ਤੁਸੀਂ ਇਹੋ ਜਿਹਾ ਕੋਈ ਵੀ ਕਦਮ ਨਾ ਚੁੱਕੋ ਜਿਹਦੇ ਨਾਲ ਤੁਸੀਂ ਇੰਨਾ ਲੰਮਾ ਸਮਾਂ ਆਪਣੇ ਪਰਿਵਾਰ ਨੂੰ, ਤੁਸੀਂ ਵੀ ਬਹੁਤ ਵਧੀਆ ਅਹੁਦਿਆਂ 'ਤੇ ਵਲਾਇਤ ਦੇ ਵਿੱਚ ਰਹੇ ਹੋ, ਅੱਜ ਜੇ ਤੁਸੀਂ ਇੱਥੇ ਆਓਗੇ ਤੇ ਤੁਹਾਨੂੰ ਨਾ ਤਾਂ ਪ੍ਰਕਾਸ਼ ਸਿੰਘ ਬਾਦਲ ਤੇ ਨਾ ਕੈਪਟਨ ਅਮਰਿੰਦਰ ਸਿੰਘ ਤੇ ਨਾ ਭਗਵੰਤ ਸਿੰਘ ਮਾਨ ਨੂੰ ਕਦੀ ਵੀ ਆਪਣੀ ਮਰਜ਼ੀ ਨਾਲ ਉਹ ਅੱਜ ਪੰਜਾਬ ਦੀ ਗੱਲ ਨਹੀਂ ਕਰ ਸਕੇ।
ਚਲੇ ਜਾ, ਬਬਲੂ ਵਾਲਾ ਜਾ।
ਜੇ ਤੁਸੀਂ ਆਪਣੀ ਗੱਲ ਜਾਂ ਸਿੱਖ ਕੌਮ ਦੀ ਕਰਨੀ ਆ ਤੇ ਫਿਰ ਤੁਹਾਨੂੰ ਖੇਤਰੀ ਪਾਲੀ ਪਾਰਟੀ ਜਾਣ ਕੇ ਕਰਨੀ ਪੈਣੀ ਆ। ਕਦੀ ਵੀ
ਸੰਧੂ ਸਾਹਿਬ ਨੇ ਗੱਲ ਕੀਤੀ ਸੀ ਇਨਕਲਾਬ ਲਿਆਉਣ ਦੀ। ਇਨਕਲਾਬ ਜਿਹੜੀ ਭਗਤ ਸਿੰਘ ਦੇ ਨਾਂ ਦੇ ਉੱਤੇ ਉਹਨਾਂ ਨੇ ਵੋਟ ਮੰਗੀ ਸੀ ਆਮ ਆਦਮੀ ਪਾਰਟੀ ਨੇ ਸਾਰੇ ਨੇ, ਪਰ ਪੰਜਾਬ ਵਾਸੀਆਂ ਨੇ ਡਟ ਕੇ ਵੋਟ ਪਾਈ।
ਸ਼੍ਰੋਮਣੀ ਅਕਾਲੀ ਦਲ Amritsar ਦੇ ਸਾਡੇ ਸੀਨੀਅਰ ਲੀਡਰ ਜਨਰਲ ਸਕੱਤਰ ਸਰਦਾਰ ਹਰਪਾਲ ਸਿੰਘ ਜੀ ਬਲੇਅਰ, ਜਥੇਬੰਦਕ ਸਕੱਤਰ ਅਮਰੀਕ ਸਿੰਘ ਜੀ ਨੰਗਲ, ਜਥੇਬੰਦਕ ਸਕੱਤਰ ਜਸਵੀਰ ਸਿੰਘ ਜੀ ਬਚੜੇ, ਦੋਨੋਂ ਜ਼ਿਲ੍ਹਾ ਪ੍ਰਧਾਨ ਦਿਹਾਤੀ ਦੇ ਸ਼ਮਸ਼ੇਰ ਸਿੰਘ ਜੀ ਅਤੇ ਸ਼ਹਿਰ ਦੇ ਆਪਣਾ ਦਵਿੰਦਰ ਸਿੰਘ ਜੀ ਫਤਾਹਪੁਰ, ਔਰ ਸਾਹਮਣੇ ਬੈਠੇ ਹੋਏ ਪ੍ਰੈਸ ਦੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਥਿਤੀ ਜਦੋਂ ਚੋਣਾਂ ਲੋਕ ਸਭਾ ਦੀਆਂ ਆਈਆਂ ਆ ਅਤੇ ਖਾਸ ਕਰਕੇ ਮਾਝੇ ਦੀ ਸਥਿਤੀ ਬੜੀ ਹਾਸੋਹੀਣੀ ਬਣੀ ਆ। ਉਸ ਸੰਬੰਧੀ ਇੱਕ ਜਿਹੜਾ ਰੁਝਾਨ ਚੱਲ ਗਿਆ ਚੱਲ ਪਿਆ ਆ ਵੀ ਨਾ ਤੇ ਪਾਰਟੀਆਂ ਦੇ ਵਿੱਚ ਉਮੀਦਵਾਰਾਂ ਨੂੰ ਲੈਣ ਲੱਗਿਆਂ ਕੋਈ ਸ਼ਰਮ ਕਰਦੇ ਆ। ਕੱਲ੍ਹ ਕੋਈ ਆਪ 'ਚ ਸੀ, ਅੱਜ ਬੀਜੇਪੀ 'ਚ ਸੀ, ਪਰਸੋਂ ਅਗਲੀ 'ਚ ਚਲੇ ਗਿਆ। ਅਤੇ ਇਹ ਰੁਝਾਨ ਜਿਹੜਾ ਬਣਿਆ ਉਹਦੇ ਵਿੱਚ ਖਾਸ ਕਰਕੇ Amritsar ਸ਼ਹਿਰ ਜਿਹੜਾ ਸਿੱਖੀ ਦਾ ਕੇਂਦਰ ਆ, ਧੁਰਾ ਸਿੱਖੀ ਦਾ, ਇੱਥੋਂ ਸਰਦਾਰ ਤਰਨਜੀਤ ਸਿੰਘ ਜਿਨ੍ਹਾਂ ਦਾ ਪਿਛੋਕੜ ਬਹੁਤ ਹੀ ਵੱਡਾ ਪਿਛੋਕੜ ਆ, ਉਹਨਾਂ ਦੇ ਦਾਦਾ ਜੀ ਜੈਤੋ ਦੇ ਮੋਰਚੇ 'ਚ ਅੰਦਰ ਰਹੇ, ਤੋਸ਼ੇਖਾਨਿਆਂ ਦੇ ਚਾਬੀਆਂ ਦੇ ਅੰਦਰ ਰਹੇ ਔਰ ਸਰਕਾਰ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਚੁਤਾਲੀ ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਉਹ ਆਪਣੇ ਪ੍ਰਾਣ ਤਿਆਗ ਗਏ ਸਨ। ਚੁਤਾਲੀ ਸਾਲ ਦੀ ਉਮਰ 'ਚ ਇੰਨੀ ਵੱਡੀ ਉਹਨਾਂ ਦੀ ਕੁਰਬਾਨੀ ਧਰਮ ਦੇ ਮਸਲੇ 'ਤੇ, ਸਿੱਖੀ ਦੇ ਮਸਲੇ 'ਤੇ, ਅਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਦਾਗ ਲਾਉਣ ਲੱਗੇ ਨੇ ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਸਿਰਫ ਇੱਕ ਕੁਰਸੀ ਦੇ ਲਾਲਚ ਨੂੰ। ਔਰ ਉਹ ਪਾਰਟੀ ਜਿਹੜੀ ਕਿ ਹਰਬੰਸ ਲਾਲ ਖੰਨਾ, ਜਿਹੜਾ ਕਿ ਕੱਟੜ ਸਿੱਖ ਵਿਰੋਧੀ ਅਤੇ ਪੰਜਾਬ ਵਿਰੋਧੀ ਵੀ ਸੀ, ਉੱਨੀ ਸੌ ਅੱਸੀ ਦੇ ਵਿੱਚ ਹਰਬੰਸ ਲਾਲ ਖੰਨਾ ਨੇ ਜਦੋਂ ਸਿੱਖਾਂ ਨੇ Amritsar ਸ਼ਹਿਰ ਨੂੰ ਪਵਿੱਤਰ ਸ਼ਹਿਰ ਸ਼ਹਿਰ ਕਹਿਣ ਕਰਾਰ ਦੇਣ ਦੀ ਮੰਗ ਉਠਾਈ ਸੀ, ਇਹਨਾਂ ਅਗਲੇ ਦਿਨ ਜਲੂਸ ਕੱਢਿਆ, ਹਰਿਮੰਦਰ ਸਾਹਿਬ ਦਾ ਮਾਡਲ ਤੋੜਿਆ ਇੱਥੇ ਸਟੇਸ਼ਨ ਦੇ ਉੱਤੇ। ਉਸ ਹਰਬੰਸ ਲਾਲ ਖੰਨਾ ਦੀ ਸਮਾਰਕ ਇੱਥੇ ਬਣਾਈ ਗਈ। ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਪਾਰਟੀ ਇਹੋ ਜਿਹੀ ਸੋਚ ਨੂੰ ਪ੍ਰਮੋਟ ਕਰ ਰਹੀ ਆ, ਉੱਥੇ ਜਾ ਕੇ ਸਿੱਖੀ ਨੂੰ ਢਾਹ ਲਾਉਣ ਵਾਲੀ ਗੱਲ ਤਰਨਜੀਤ ਸਿੰਘ ਸੰਧੂ ਜੀ ਨੇ ਸਿਰਫ ਇੱਕ ਛੋਟੇ ਜਿਹੇ ਲਾਲਚ ਪਿੱਛੇ, ਕੁਰਸੀ ਦੇ ਲਾਲਚ ਪਿੱਛੇ ਇਹ ਗੱਲ ਕੀਤੀ ਆ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਹੜਾ ਕਿ ਪਹਿਲਾਂ ਹੀ ਪ- ਕੋਈ ਪੈਂਤੀ ਚਾਲੀ ਸਾਲ ਤੋਂ Amritsar ਜਿਹੜਾ ਉਹ ਬੀਜੇਪੀ ਦੇ ਹਵਾਲੇ ਕਰ ਛੱਡਦਾ ਰਿਹਾ। ਇੱਥੇ ਪੰਜ ਅਸੈਂਬਲੀ ਹਲਕਿਆਂ 'ਚੋਂ ਚਾਰ ਹਲਕੇ ਬੀਜੇਪੀ ਕੋਲ, ਐਮ ਪੀ ਦੀ ਸੀਟ ਬੀਜੇਪੀ ਕੋਲ, ਕਾਰਪੋਰੇਸ਼ਨ ਦਾ ਮੇਅਰ ਬੀਜੀ ਬੀਜੇਪੀ ਕੋਲ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬੀਜੇਪੀ ਕੋਲ, ਈਵਨ ਅਕਾਲੀ ਦਲ ਦੇ ਕੌਂਸਲਰ ਗਿਣਤੀ ਵਿੱਚ ਵੱਧ ਨੇ, ਉਹਦੇ ਬਾਵਜੂਦ ਵੀ ਮੇਅਰ ਬੀਜੇਪੀ ਦਾ ਬਣਾਇਆ ਜਾਂਦਾ ਸੀ। ਅਤੇ ਹੁਣ ਜੋ ਕਨਸੋਆਂ ਮਿਲ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਕੋਈ ਸਿੱਖ ਚਿਹਰਾ ਨਹੀਂ ਲੱਭ ਰਿਹਾ, ਤੇ ਉਹ ਵੀ ਇੱਕ ਗੈਰ ਸਿੱਖ ਨੂੰ, ਸਾਨੂੰ ਇਹ ਨਹੀਂ ਵੀ ਕਿਸੇ ਨਾਲ ਕੋਈ ਧਰਮ ਨਾਲ ਸਾਨੂੰ ਕੋਈ ਨਫ਼ਰਤ ਆ ਜਾਂ ਕਿਵੇਂ ਆ, ਉਹ ਇੱਕ ਗੈਰ ਸਿੱਖ ਨੂੰ ਗੱਲ ਜਿੱਥੇ ਆ ਜਾਂਦੀ ਜਦੋਂ ਇਹ ਸਿੱਖੀ ਦਾ ਧੁਰਾ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹ ਇੱਕ ਗੈਰ ਸਿੱਖ ਉਮੀਦਵਾਰ Amritsar ਤੋਂ ਉਤਾਰਨਾ ਚਾਹੁੰਦੀ ਆ। ਕਾਂਗਰਸ ਸ਼ੁਰੂ ਤੋਂ ਹੀ ਕਾਂਗਰਸ ਦੇ ਹੱਥ ਉਹ ਜਿਹੜੇ ਆ ਸਿੱਖਾਂ ਦੇ ਖੂਨ ਦੇ ਨਾਲ ਭਿੱਜੇ ਆ, ਉਹ ਕਦੀ ਵੀ ਸਿੱਖ ਸੋਚ ਦੇ ਨਾਲ ਉਹਨਾਂ ਨੇ ਹਮਦਰਦੀ ਨਹੀਂ ਕੀਤੀ। ਆਮ ਆਦਮੀ ਪਾਰਟੀ ਬਾਰੇ ਆਪਾਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਜਾਣੂ ਆ ਵੀ ਉਹਨੂੰ ਲਿਆਂਦਾ ਹੀ ਪੰਜਾਬ ਨੂੰ ਤਬਾਹ ਕਰਨ ਲਈ ਤੇ ਸਿੱਖਾਂ ਨੂੰ ਖਾਸ ਕਰਕੇ ਸਪੈਸ਼ਲੀ ਦਬਾਉਣ ਲਈ। ਉਹਦਾ ਆਧਾਰਨ ਹੈ ਪੰਜਾਬ ਨੂੰ ਤਬਾਹ। ਅੱਜ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ ਉਹ ਕਿਸੇ ਨੂੰ ਭੁੱਲੇ ਨਹੀਂ ਹੈ। ਤੇ ਸਿੱਖੀ ਨੂੰ ਸਿੱਖਾਂ ਨੂੰ ਦਬਾਉਣ ਵਾਲੀ ਗੱਲ ਇਹ ਆ ਕਿ ਬਿਨਾਂ ਕਿਸੇ ਗੱਲ ਤੇ ਸਿੱਖੀ ਦਾ ਪ੍ਰਚਾਰ ਕਰ ਰਿਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਪਹਿਲਾਂ ਸਾਲ ਦੀ ਐਨ ਐਸ ਏ ਹੁਣ ਫੇਰ ਵਧਾ ਦਿੱਤੀ ਆ। ਮਤਲਬ ਕੱਟੜ ਸਿੱਖਾਂ ਦੀ ਦੁਸ਼ਮਣ ਜਮਾਤ। ਤੇ ਇਸ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਜ਼ਰੂਰੀ ਹੋ ਗਿਆ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ Amritsar ਵੱਲੋਂ ਕੋਈ ਚਿਹਰਾ ਉਸ ਲੈਵਲ ਦਾ ਕਿ ਜਿਹੜਾ ਤਰਨਜੀਤ ਸਿੰਘ ਹੋਣਾਂ ਨੂੰ ਟੱਕਰ ਦੇ ਸਕੇ, ਉਹ ਚਿਹਰਾ ਮੈਦਾਨ ਦੇ ਵਿੱਚ ਲਿਆਈਏ। ਸੋ ਅਸੀਂ ਅੱਜ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ, ਅਸੀਂ ਮਤਲਬ ਦੋਨਾਂ ਨੇ ਆਪਸ ਵਿੱਚ ਬਲੇਅਰ ਸਾਹਿਬ ਤੇ ਮੈਂ ਰਾਏ ਵੀ ਕੀਤੀ ਔਰ ਪਾਰਟੀ ਦੀ ਪੀ ਏ ਸੀ ਦੇ ਅੱਗੇ ਵੀ ਇਹ ਮੰਗ ਰੱਖੀ ਆ ਕਿ ਮਾਨ ਸਾਹਿਬ ਨੂੰ ਅਸੀਂ ਰਿਕੁਐਸਟ ਕਰੀਏ ਕਿ ਉਹਨਾਂ ਦੇ ਬੇਟੇ ਜਿਹੜੇ ਸਰਦਾਰ emaan Singh Mann, ਉਹਨਾਂ ਨੂੰ Amritsar ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਜਾਵੇ, ਤਾਂ ਕਿ ਜਿਹੜਾ ਇੱਥੇ ਸਿੱਖੀ ਨੂੰ ਖਤਮ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਉਹ ਪੰਥਕ ਵੋਟ ਜਿਹੜੀ ਆ ਉਹ ਬੜੀ ਦੁਚਿੱਤੀ 'ਚ ਔਰ ਬੜੀ ਪਰੇਸ਼ਾਨੀ ਮਾਯੂਸੀ ਦੇ ਵਿੱਚ ਹੈ ਵੀ ਇਹ ਕੀ ਬਣ ਰਿਹਾ। ਇਸ ਕਰਕੇ ਉਹਨਾਂ ਨੂੰ ਲਿਆ ਕੇ ਖਿਲਾਰਿਆ ਜਾਵੇ ਤਾਂ ਕਿ ਅਸੀਂ ਆਪਣੀ ਪੰਥਕ ਵੋਟ ਜਿਹੜੀ ਆ ਉਹਨੂੰ ਬਚਾ ਸਕੀਏ। ਇਸ ਸੰਬੰਧੀ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ।
ਮਾਨ ਸਾਹਿਬ ਦੀ ਤੁਸੀਂ ਮੰਗ ਕੀਤੀ ਹੈ ਇਮਾਨ।